ਜੈ ਸ਼ੀਤਲਾ ਮਾਤਾ ਦੀ, ਜੈ ਸ਼ੀਤਲਾ ਮਾਤਾ ਦੀ। ਇਹ ਧੀਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਜੋ ਸ਼ੀਤਲਾ ਮਾਤਾ ਦਾ ਮੇਲਾ, ਸਾਲਾਨਾ ਮੇਲਾ ਜੋ ਸਦੀਆਂ ਤੋਂ ਭਰਦਾ ਆ ਰਿਹਾ ਹੈ, ਭਾਰੀ ਸੰਖਿਆ ਦੇ ਵਿੱਚ ਇੱਥੇ ਇਕੱਠ ਹੁੰਦਾ ਹੈ। ਲੱਖਾਂ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਨੇ ਅਤੇ ਮਾਤਾ ਸ਼ੀਤਲਾ ਦੇ ਮੰਦਿਰ ਦੇ ਵਿੱਚ ਨਤਮਸਤਕ ਹੁੰਦੀਆਂ ਨੇ। ਸੋ ਰਾਤ ਦੇ 12 ਵਜੇ ਜੋ ਇੱਥੋਂ ਲਾਈਨਾਂ ਲੱਗ ਜਾਂਦੀਆਂ ਨੇ ਅਤੇ ਜੋ ਮੱਥਾ ਟੇਕਣਾ ਸ਼ੁਰੂ ਹੋ ਜਾਂਦਾ ਹੈ। ਸੋ ਤੁਹਾਨੂੰ ਦਿਖਾਉਂਦੇ ਆ ਇਹ ਰਾਤ ਦੀਆਂ ਤਸਵੀਰਾਂ। ਸੰਗਤਾਂ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਮੱਥਾ ਟੇਕ ਰਹੀਆਂ ਨੇ ਅਤੇ ਜੋ ਸੰਗਤਾਂ ਬਾਹਰੋਂ ਆਈਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਤੇ ਇੱਥੇ ਲੰਗਰ ਵੀ ਲੱਗੇ ਹੋਏ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਅਤੇ ਇੱਥੇ ਜੋ ਚੌਂਕੀ ਵੀ ਲੱਗੀ ਹੋਈ ਹੈ, ਮਾਤਾ ਦਾ ਗੁਣਗਾਨ ਵੀ ਕਰ ਰਹੇ ਨੇ ਕਲਾਕਾਰ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਜੈ ਮਾਤਾ। ਮੂੰਹ ਇੱਧਰ ਕਰੀ ਜਾਓ ਸਾਹਮਣੇ ਨੂੰ। ਆਓ ਜੀ ਧੀਮਾਨ ਜੀ, ਤੁਸੀਂ ਵੀ ਆਓ ਜੀ। ਧੀਮਾਨ ਜੀ ਆਓ। ਆਓ ਜੀ, ਆਓ ਜੀ। ਕੋਈ ਗੱਲ ਨਹੀਂ। ਇੱਧਰ ਨੂੰ
ਆਓ ਜੋ, ਘੁੰਮ ਜਾਓ।
ਆਓ ਜੀ, ਪਾਓ ਜੀ, ਜੀ ਪਾਓ ਜੀ। ਜੈ ਮਾਤਾ ਦੀ। ਹਾਂਜੀ, ਆਓ। ਸੋਨੂ ਜੀ, ਕਿਆ ਬਾਤ ਹੈ, ਆਓ।
ਜੈ ਮਾਤਾ ਦੀ।
ਜੈ ਮਾਤਾ ਦੀ, ਬਹੁਤ ਬਹੁਤ ਧੰਨਵਾਦ। ਚਲੋ, ਜੈ ਮਾਤਾ ਦੀ।
ਵਾਲੀ ਮਾਤਾ ਤੁਹਾਡੀ ਸਦਾ ਹੀ ਜੈ। ਜੈਕਾਰਾ ਸ਼ੀਤਲਾ ਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੀਤਲਾ ਮਾਤਾ ਦਾ।
ਧੀਮਾਨ ਚੈਨਲ, ਮਹਾਮਾਈ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਮਨੋਕਾਮਨਾ ਪੂਰੀ ਕਰੇ। ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਬਹਾਦਰ ਸਿੰਘ ਓਕੇ ਜੀ, ਜੋ ਸਦੀਆਂ ਤੋਂ ਚੱਲਦਾ ਆ ਰਿਹਾ ਸ਼ੀਤਲਾ ਮਾਤਾ ਦਾ ਮੇਲਾ ਕੁਰਾਲੀ ਸ਼ਹਿਰ ਦੇ ਵਿੱਚ, ਬਹੁਤ ਪੁਰਾਤਨ, ਜੋ ਆਪਣੇ ਬਜ਼ੁਰਗਾਂ ਦੇ ਬਜ਼ੁਰਗ ਵੀ ਦੇਖਦੇ ਹੁੰਦੇ ਸੀ। ਸੋ ਅੱਜ ਤੁਸੀਂ ਇੱਥੇ ਨਤਮਸਤਕ ਹੋਏ ਹੋ, ਕੱਲ੍ਹ ਨੂੰ ਜੋ ਮੇਲਾ ਵੀ ਭਰ ਰਿਹਾ, ਸੋ ਕੀ ਕਹਿਣਾ ਤੁਹਾਡਾ ਇਸ ਮੇਲੇ ਦੇ ਬਾਰੇ?
ਪਹਿਲਾਂ ਤਾਂ ਜੀ ਮੈਂ ਧੀਮਾਨ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਬਹੁਤ ਵਿਸ਼ਾਲ ਮੇਲੇ ਆ ਜਿਹੜਾ ਸ਼ੀਤਲਾ ਮਾਤਾ ਦਾ, ਇਹਦੀ ਕਵਰੇਜ ਕਰ ਰਹੇ ਆ ਜੀ।
ਔਰ ਜਿਹੜਾ ਇਹ ਇਤਿਹਾਸਕ ਮੇਲਾ ਹੈ, ਇਹ ਹਰ ਸਾਲ ਲੱਗਦਾ ਹੈ ਜੀ। ਮਾਤਾ ਸ਼ੀਤਲਾ ਮਾਤਾ ਦਾ ਮੰਦਿਰ ਹੈ ਜੀ ਇੱਥੇ, ਪ੍ਰਾਚੀਨ ਮੰਦਿਰ ਹੈ। ਔਰ ਇੱਥੇ ਦੂਰੋਂ ਦੂਰੋਂ ਲੋਕੀ ਪੂਰੇ ਪੰਜਾਬ ਚੋਂ ਨਹੀਂ, ਹਿੰਦੁਸਤਾਨ ਦੇ ਸਾਰੇ ਰਾਜਾਂ ਵਿੱਚੋਂ ਇੱਥੇ ਆ ਕੇ ਨਤਮਸਤਕ ਹੁੰਦੇ ਆ ਔਰ ਸਾਰੇ ਆਪਣੀ ਸ਼ਰਧਾ ਤੇ ਆਸਥਾ ਲੈ ਕੇ ਇੱਥੇ ਪਹੁੰਚਦੇ ਆ। ਸਾਰਿਆਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ। ਸਾਡਾ ਸਮੁੱਚਾ ਸ਼ਹਿਰ ਇੱਥੇ ਨਤਮਸਤਕ ਹੁੰਦਾ ਹੈ ਜੀ। ਔਰ ਮਹਾਮਾਈ ਬਹੁਤ ਇੱਥੇ ਬਹੁਤ ਸ਼ਕਤੀ ਹੈ। ਕਹਿੰਦੇ ਕਿ ਜਦੋਂ ਵੀ ਕਿਸੇ ਨੂੰ ਕੋਈ ਚੇਚਕ ਦੀ ਜਾਂ ਕੋਈ ਬਿਮਾਰੀ ਇੱਦਾਂ ਹੁੰਦੀ ਹੈ ਤਾਂ ਮਹਾਮਾਈ ਦੇ ਇੱਥੇ ਆ ਕੇ ਉਹ ਬਿਮਾਰੀਆਂ ਸਭ ਦੂਰ ਹੁੰਦੀਆਂ ਜੀ। ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਅਸੀਂ ਤਾਂ ਇਹ ਕਹਿੰਦੇ ਆ ਕਿ ਮਾਤਾ ਰਾਣੀ ਦਾ ਮੇਲਾ ਆ ਗਿਆ ਔਰ ਸਾਰੇ ਲੋਕੀ ਆਪਣੇ ਘਰਾਂ ਦੇ ਵਿੱਚ ਗੁਲਗੁਲੇ ਕਚੌਰੀਆਂ ਦਾ ਮੱਥਾ ਟੇਕਦੇ ਆ। ਔਰ ਬਹੁਤ ਹੀ ਭਾਗਾਂ ਵਾਲਾ ਸ਼ਹਿਰ ਹੈ ਜਿੱਥੇ ਐਡਾ ਵੱਡੀ ਮਹਾਮਾਈ ਦੀ ਇੱਥੇ ਕਿਰਪਾ ਹੈ। ਔਰ ਮੈਂ ਤਾਂ ਮੇਲੇ ਦੇ ਵਿੱਚ ਪਹੁੰਚੀ ਸਾਰੀ ਸੰਗਤ ਦਾ, ਸਾਡੀ ਮੈਡਮ ਅਨਮੋਲ ਗਗਨ ਮਾਨ ਜੀ, ਸਮੁੱਚੀ ਟੀਮ, ਚੇਅਰਮੈਨ ਰਾਣਾ ਹਰੀਸ਼ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਪਹੁੰਚੇ ਹਾਂ। ਔਰ ਅਸੀਂ ਸਾਰੇ ਜੋ ਵੀ ਇੱਥੇ ਨਤਮਸਤਕ ਹੋਣ ਲਈ ਪਹੁੰਚੀ ਹੈ ਸੰਗਤ, ਸਾਰਿਆਂ ਨੂੰ ਜੀ ਆਇਆਂ ਵੀ ਆਖਦੇ ਹਾਂ ਔਰ ਸਾਰਿਆਂ ਦੇ ਲਈ ਅਰਦਾਸ ਵੀ ਕਰਦੇ ਹਾਂ ਕਿ ਮਹਾਮਾਈ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਹਾਂਜੀ।
ਸੋ ਜਿਵੇਂ ਤੁਸੀਂ ਦੱਸਿਆ ਕਿ ਚੇਚਕ ਦੇ ਮਤਲਬ ਕਿ ਜੋ ਦਾਣੇ ਨਿਕਲੇ ਆਉਂਦੇ ਨੇ, ਉਹ ਇੱਕ ਗਰਮੀ ਹੁੰਦੀ ਹੈ, ਸੋ ਇਸੇ ਕਰਕੇ ਇਸ ਮਾਤਾ ਨੂੰ ਠੰਡੇ ਝੋਲਿਆਂ ਵਾਲੀ ਮਾਤਾ ਕਿਹਾ ਜਾਂਦਾ।
ਹਾਂਜੀ ਹਾਂਜੀ, ਇਹ ਇੱਦਾਂ ਹੀ ਹੈ ਜੀ। ਜੋ ਸਾਡੇ ਸਿਆਣੇ ਬਜ਼ੁਰਗ ਹੈ ਉਹੀ ਸਾਨੂੰ ਦੱਸਦੇ ਹੁੰਦੇ ਆ ਕਿ ਮਹਾਮਾਈ ਕੋਲ ਜਾ ਕੇ ਹੀ ਜਦੋਂ ਮਹਾਮਾਈ ਕਿਸੇ ਤੇ ਕਹਿ ਲਓ ਵੀ ਕੁੰਟਦੀ ਹੈ ਤਾਂ ਇੱਥੇ ਆ ਕੇ ਉਹਦਾ ਇਲਾਜ ਹੁੰਦਾ ਹੈ ਜੀ। ਹਾਂਜੀ, ਧੰਨਵਾਦ ਜੀ, ਜੈ ਮਾਤਾ ਦੀ।
ਸੋ ਹਾਂਜੀ ਰਾਣਾ ਜੀ, ਅੱਜ ਤੁਸੀਂ ਵੀ ਇੱਥੇ ਨਤਮਸਤਕ ਹੋਏ ਹੋ, ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਆਏ ਹੋ, ਤਕਰੀਬਨ ਬਚਪਨ ਤੋਂ ਤੁਸੀਂ ਵੀ ਇੱਥੇ ਆ ਰਹੇ ਹੋ, ਸੋ ਕੀ ਕਹਿਣਾ ਤੁਹਾਡਾ?
ਮਾਤਾ ਸ਼ੀਤਲਾ ਦੀ ਸਾਡੇ ਸਾਰੇ ਇਲਾਕੇ ਤੇ ਬਹੁਤ ਕਿਰਪਾ ਹੈ ਜੀ। ਬੜਾ ਇਤਿਹਾਸਿਕ ਮੇਲਾ ਹੈ। ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ, ਅਦਰ ਸਟੇਟਾਂ ਤੋਂ ਲੋਕੀ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਨੇ ਤੇ ਜੋ ਵੀ ਉਹਨਾਂ ਦੀ ਮਨ ਦੀ ਮੁਰਾਦਾਂ ਹੈ ਉਹ ਇੱਥੇ ਮੰਦਿਰ ਦੇ ਵਿੱਚ ਆ ਕੇ, ਮੇਲੇ ਵਿੱਚ ਆ ਕੇ ਪੂਰੀਆਂ ਹੁੰਦੀਆਂ ਨੇ।
ਜੀ, ਸੋ ਬਚਪਨ ਤੋਂ ਦੇਖਦੇ ਆ ਰਹੇ ਹੋ ਮੇਲਾ?
ਬਿਲਕੁਲ ਜੀ, ਬਿਲਕੁਲ, ਹਾਂਜੀ, ਬਚਪਨ ਤੋਂ ਹੀ ਬਹੁਤ ਜ਼ਿਆਦਾ ਜੁੜੀ ਵੀ ਇਸ ਮੇਲੇ ਗੱਲ ਜੀ। ਸਵੇਰੇ ਜਲਦੀ ਤੜਕੇ ਉੱਠਣਾ ਜੀ, ਰਾਤ ਨੂੰ ਗੁਲਗੁਲੇ ਕਚੌਰੀਆਂ ਪਕਾ ਕੇ ਸੌਣਾ, ਸਵੇਰੇ ਤੜਕੇ ਜਲਦੀ ਉੱਠ ਕੇ ਮੱਥਾ ਟੇਕਣਾ ਇੱਥੇ ਆ ਕੇ ਜੀ।
ਜੀ
ਤੇ ਇੱਥੇ ਆ ਕੇ ਉਹ ਜਿਹੜਾ ਬਚਪਨ ਦੀਆਂ ਯਾਦਾਂ ਉਹ ਤਾਜ਼ੀਆਂ ਹੋ ਜਾਂਦੀਆਂ ਜੀ।
ਜੀ, ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਕੀ, ਜੈ ਸ਼ੀਤਲਾ ਮਾਤਾ ਕੀ।
ਚੇਤ ਮਹੀਨੇ ਦੇ ਵਿੱਚ ਲੋਕੀ ਸ਼ਹਿਰ ਕੁਰਾਲੀ ਆਉਂਦੇ, ਚੇਤ ਮਹੀਨੇ ਦੇ ਵਿੱਚ ਲੋਕੀ ਸ਼ਹਿਰ ਕੁਰਾਲੀ ਆਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਮੇਲਾ ਸ਼ੀਤਲਾ ਮਾਤਾ ਦਾ, ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ।
ਜਿਹਦੀ ਪੂਰੀ ਮੁਰਾਦ ਹੋਵੇ ਉਹ ਭੇਟੂ ਮਾਂ ਦੇ ਚੜਾਉਂਦੇ, ਸੁੱਖ ਨਾ ਵਰ ਆਵਣ ਤੇ ਕਈ ਮਈਆ ਦਾ ਥਾਨ ਲਵਾਉਂਦੇ।
ਮਈਆ ਦਾ ਥਾਨ ਲਵਾਉਂਦੇ, ਮਈਆ ਦਾ ਥਾਨ ਲਵਾਉਂਦੇ।
ਨੰਨੇ ਮੁੰਨੇ ਬੱਚਿਆਂ ਦੇ ਮੁਰਗੀ ਸਿਰੋਂ ਛੁਆਉਂਦੇ, ਮੇਲਾ ਸ਼ੀਤਲਾ ਮਾਤਾ ਦਾ। ਮੇਲਾ ਸ਼ੀਤਲਾ ਮਾਤਾ ਦਾ, ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ। ਸ਼ੀਤਲਾ ਮਾਤਾ ਆਪ ਤਾਂ ਦੇਖੋ ਗਧੇ ਦੀ ਕਰੇ ਸਵਾਰੀ, ਭਗਤ ਪਿਆਰੇ ਮਾਤਾ ਜੀ ਦੇ ਅੰਬਰੀ ਲਾਉਣ ਉਡਾਰੀ।
ਅੰਬਰੀ ਲਾਉਣੀ ਉਡਾਰੀ ਮਾਂ, ਅੰਬਰੀ ਲਾਉਣੀ ਉਡਾਰੀ।
ਗੁਲਗੁਲੇ ਅਤੇ ਕਚੌਰੀਆਂ ਦਾ ਮਾਂ ਨੂੰ ਭੋਗ ਲਵਾਉਂਦੇ, ਮੇਲਾ ਸ਼ੀਤਲਾ ਮਾਤਾ ਦਾ। ਮੇਲਾ ਸ਼ੀਤਲਾ ਮਾਤਾ ਦਾ, ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ। ਠੰਡੇ ਝੋਲਿਆਂ ਦੀ ਬਰਸਾਤ ਵੀ ਮਾਂ ਦੇ ਦਰ ਤੋਂ ਮਿਲਦੀ, ਔਗਣ ਭਰਿਆ ਅਮਰਜੀਤ ਵੀ ਦੱਸਦਾ ਆਪਣੇ ਦਿਲ ਦੀ।
ਦੱਸਦਾ ਆਪਣੇ ਦਿਲ ਦੀ ਭਗਤੋ, ਦੱਸਦਾ ਆਪਣੇ ਦਿਲ ਦੀ।
ਧੀਮਾਨ ਜਿਹੇ ਪਾਪੀ ਵੀ ਮਾਂ ਤੋਂ ਭੁੱਲਾਂ ਨੇ ਬਖਸ਼ਾਉਂਦੇ, ਮੇਲਾ ਸ਼ੀਤਲਾ ਮਾਤਾ ਦਾ। ਮੇਲਾ ਸ਼ੀਤਲਾ ਮਾਤਾ ਦਾ, ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ।
ਹਾਂਜੀ, ਹੈਪੀ ਵਰਮਾ ਜੀ, ਜੋ ਸਦੀਆਂ ਤੋਂ ਭਰਦਾ ਆ ਰਿਹਾ ਸ਼ੀਤਲਾ ਮਾਤਾ ਕੁਰਾਲੀ ਦਾ ਮੇਲਾ, ਸੋ ਪੂਰੀ ਦੁਨੀਆ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੀ ਹੈ। ਸੋ ਅੱਜ ਤੁਸੀਂ ਵੀ ਇੱਥੇ ਆਏ ਹੋ, ਸੋ ਬਚਪਨ ਤੋਂ ਹੀ ਸ਼ਾਇਦ ਤੁਸੀਂ ਇੱਥੇ ਦੇਖਦੇ ਆ ਰਹੇ ਹੋ।
ਹਾਂਜੀ, ਹਾਂਜੀ।
ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਵੀ ਪਹੁੰਚਦੀ ਆ ਤੇ ਅੱਜ ਤੁਸੀਂ ਵੀ ਆਏ ਹੋ, ਕੀ ਕਹਿਣਾ?
ਦੇਖੋ, ਪਹਿਲਾਂ ਤਾਂ ਸੀਤਲਾ ਮਾਤਾ ਜੋ ਹੈ, ਇਹਨਾਂ ਦੀ ਕਿਰਪਾ ਸਾਡੇ ਸ਼ਹਿਰ ਵਾਸੀਆਂ ਤੇ ਇਲਾਕਾ ਵਾਸੀਆਂ ਤੇ ਬਣੀ ਰਹੇ। ਖਾਸ ਕਰਕੇ ਜੋ ਇਹ DHIMAN CHANNEL ਹੈ, ਉਹਨਾਂ ਦੇ ਮਾਧਿਅਮ ਤੇ ਮੈਂ ਇੱਕ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਦੇਖੋ, ਇਹ ਬਹੁਤ ਪ੍ਰਾਚੀਨ ਮੰਦਿਰ ਹੈ। ਇੱਥੇ ਤੁਸੀਂ ਦੇਖ ਸਕਦੇ ਕਿ ਸੜਕ ਤੋਂ ਉਸ ਪਾਰ ਛੋਟੀ ਮਾਤਾ, ਇੱਧਰ ਬੜੀ ਮਾਤਾ ਦਾ ਮੰਦਿਰ ਹੈ। ਇਸ ਸਥਾਨ ਦੇ ਉੱਪਰ ਜੇ ਕਿਸੇ ਨੇ ਵੀ ਆ ਕੇ ਇੱਥੇ ਮਨੋਕਾਮਨਾ ਮੰਨੀ ਹੈ ਵੀ ਹਾਂ, ਮੇਰੀ ਇਹ ਮਨੋਕਾਮਨਾ ਪੂਰੀ ਹੋਵੇ, ਇੱਥੇ ਸੁੱਖਾਂ ਸੁੱਖੀਆਂ, ਉਹਨਾਂ ਦੀਆਂ ਝੋਲੀਆਂ ਹਮੇਸ਼ਾ ਸੁੱਖਾਂ ਦੇ ਨਾਲ ਭਰੀਆਂ। ਹਰ ਮੈਂ ਤੁਹਾਨੂੰ ਧੀਮਾਨ ਸਾਹਿਬ ਇੱਕ ਗੱਲ ਹੋਰ ਕਰਨੀ ਚਾਹੂੰਗਾ ਕਿ ਜੋ ਇਹ ਮੇਲਾ ਹੈ, ਇਹ ਕੋਈ 100 ਜਾਂ 50 ਸਾਲ ਤੋਂ ਨਹੀਂ ਹੈ, ਇਹਨੂੰ ਸਦੀਆਂ ਹੀ ਹੋ ਗਈਆਂ, ਜੁਗੋ ਜੁਗ ਹੋ ਗਿਆ ਇਸ ਮੇਲੇ ਨੂੰ ਲੱਗਦੇ ਹੋਏ, ਕਿਉਂਕਿ ਮੇਰੀ ਉਮਰ ਵੀ 51 52 ਸਾਲ ਦੀ ਹੋ ਗਈ। ਸਾਡੇ ਫਾਦਰ, ਅੱਗੇ ਉਹਨਾਂ ਦੇ ਫਾਦਰ, ਇਹ ਮੇਲੇ ਇੱਕਣੇ ਹੀ ਲੱਗਦੇ ਰਹਿਣ, ਐਦਾਂ ਹੀ ਲੱਗਦੇ ਰਹਿਣਗੇ, ਕਿਉਂਕਿ ਇਸ ਜੋ ਸੀਤਲਾ ਮਾਤਾ ਦੇ ਮੇਲੇ ਹੈ, ਅਸੀਂ ਖਾਸ ਕਰਕੇ ਕਹਿੰਦੇ ਆ ਵੀ ਇਹ ਜੋ ਬੱਚਿਆਂ ਦੇ ਮੇਲੇ ਹੁੰਦੇ ਆ, ਪਰ ਨਹੀਂ, ਇਹ ਇੱਕ ਪਿਆਰ ਦਾ, ਭਾਈਚਾਰੇ ਦਾ ਸੰਦੇਸ਼ ਹੈ, ਤਾਂ ਕਿ ਆਪਸ ਦੇ ਵਿੱਚ ਦੇਖੋ, ਕੋਈ ਇੱਥੇ ਮੈਂ ਦੇਖਿਆ ਕਿ ਜੰਮੂ ਕਟੜੇ ਤੱਕ ਦੇ ਲੋਕ ਆਉਂਦੇ ਉਰੇ ਮੱਥਾ ਟੇਕਣ ਮਾਤਾ ਦੇ। ਜੇ ਇਸ ਜਗ੍ਹਾ ਦੇ ਵਿੱਚ ਕੋਈ ਸ਼ਕਤੀ ਹੈ, ਇਸ ਦੇ ਵਿੱਚ ਕੋਈ ਕਰਤੱਵ ਹੈ, ਉਹ ਤਾਂ ਇੱਥੇ ਲੋਕ ਨਤਮਸਤਕ ਹੋਣ ਆਉਂਦੇ ਆ। ਪਰ ਹੋਣਾ ਵੀ ਚਾਹੀਦਾ, ਕਿਉਂਕਿ ਜਿੰਨੇ ਵੀ ਲੋਕ ਇੱਥੇ ਆਉਂਦੇ ਆ ਤਾਂ ਉਹਨਾਂ ਦੀਆਂ ਸਭਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਮੈਂ ਮਹਾਮਾਈ ਅੱਗੇ ਇਹੀ ਅਰਦਾਸ ਕਰੂੰਗਾ ਕਿ ਜੋ ਇਹ ਮੇਲੇ ਹੈ, ਐਦਾਂ ਹੀ ਸ਼ਹਿਰ ਕੁਰਾਲੀ ਦੇ ਵਿੱਚ ਲੱਗਦੇ ਰਹਿਣ, ਔਰ ਖੁਸ਼ੀਆਂ ਐਦਾਂ ਹੀ ਲੋਕਾਂ ਵਿੱਚ ਆਪਸ ਦੇ ਵਿੱਚ ਵੰਡਦੇ ਰਹਿਣ। ਹਰ ਇੱਕ ਮੈਂ ਹੋਰ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੇ ਕਹਿਣਾ ਚਾਹੂੰਗਾ ਕਿ ਜੋ ਅੱਜ ਕੱਲ੍ਹ ਬੱਚੇ ਨਸ਼ਿਆਂ ਦੇ ਵਿੱਚ ਵੜ ਗਏ ਆ, ਉਹਨਾਂ ਨਸ਼ਿਆਂ ਨੂੰ ਛੱਡ ਕੇ ਇਹੋ ਜਿਹੇ ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਓ। ਮੈਂ ਅੱਜ ਵੀ ਹੁਣ ਦੇਖਿਆ ਕਿ ਜੋ ਤਕਰੀਬਨ ਅੰਦਰ 2-2.5 ਘੰਟੇ ਤੋਂ ਮਾਤਾ ਦੀ ਚੌਂਕੀ ਚੱਲ ਰਹੀ ਹੈ, ਇਸ ਦੇ ਵਿੱਚ ਕਾਫੀ ਨੌਜਵਾਨ ਵੀ ਬੈਠੇ ਹੈ, ਬਜ਼ੁਰਗ ਵੀ ਬੈਠੇ ਹੈ। ਮਨ ਦੇਖ ਕੇ ਬਹੁਤ ਖੁਸ਼ ਹੋਇਆ ਕਿ ਕਮ ਸੇ ਕਮ ਕੁਰਾਲੀ ਦੇ ਵਿੱਚ ਇਹੋ ਜਿਹੇ ਬੰਦੇ ਵੀ ਹੈ ਜੋ ਮਹਾਮਾਈ ਦੇ ਨਾਲ ਪਿਆਰ ਕਰਦੇ ਹੈ, ਪਰ ਮਹਾਮਾਈ ਇਹਨਾਂ ਦੀਆਂ ਝੋਲੀਆਂ ਭਰਦੀ ਰੱਖੇ।
ਜੀ, ਜੈ ਸ਼ੀਤਲਾ ਮਾਤਾ।
ਜੈ ਮਹਾ ਸ਼ੀਤਲਾ ਮਾਤਾ, ਤੁਹਾਡੀ ਸਦਾ ਹੀ ਜੈ ਹੋ।
ਕੀ ਨਾਮ ਹੈ ਤੁਹਾਡਾ?
ਅਨੀਕੇਤ ਵਰਮਾ ਹੈ ਜੀ ਮੇਰਾ ਨਾਮ।
ਜੀ, ਸ਼ੀਤਲਾ ਮਾਤਾ ਦੇ ਮੇਲੇ ਤੇ ਆਏ ਹੋ।
ਹਾਂਜੀ।
ਸੋ ਬਚਪਨ ਤੋਂ ਤੁਸੀਂ ਇੱਥੇ ਆਉਂਦੇ ਹੋਵੋਗੇ।
ਹਾਂਜੀ।
ਸੋ ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਮੇਰੇ ਵੱਲੋਂ ਨਮਸਕਾਰ ਜੀ, ਸ਼ੀਤਲਾ ਮਾਤਾ ਦੀ ਜੈ ਹੋ, ਜੈਕਾਰਾ ਸ਼ੀਤਲਾ ਮਾਤਾ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੇ ਆਪਾਂ ਸਾਰੇ ਜਾਹਰ ਪੀਰ ਬਾਬਾ ਜੀ ਦੇ ਨਾਲ ਜੁੜੇ ਹੋਏ ਆ ਤੇ ਮਾਈ ਰਾਣੀ ਦਾ ਆਪਣੀ ਕਿਰਪਾ ਏ, ਤੇ ਆਪਾਂ ਇਹ ਮੇਲੇ ਨੂੰ ਸੂਚਿਤ ਕਰਨਾ ਚਾਹੂੰਗੇ। ਚਲੋ ਵਧੀਆ ਇੱਕ ਮੇਲਾ ਹੁੰਦਾ ਆਪਣੇ ਸ਼ਹਿਰ 'ਚ, ਹਰ ਸਾਲ ਚੰਗੀ ਤਰ੍ਹਾਂ ਮਨਾਉਂਦੇ ਆ ਜੀ ਆਪਾਂ। ਇਸ ਮੇਲੇ 'ਚ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਰੀ ਸੰਗਤ ਆਪਣੇ ਨਾਲ ਇਕੱਠੇ ਹੋਵੇ ਤੇ ਆਪਣਾ ਪਿਆਰ ਨਾਲ ਮੱਥਾ ਟੇਕਣ ਸਾਰੇ, ਤੇ ਮੇਲੇ ਦਾ ਸਾਰਾ ਆਨੰਦ ਲੈਣ, ਤੇ ਆਪਣਾ ਜਿੰਨੀ ਆਪਣੀ ਸਾਧ ਸੰਗਤ ਆਂਦੀ ਹੈ ਜੀ, ਆਪਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਜੈਕਾਰਾ ਸ਼ੀਤਲਾ ਮਾਤਾ ਦਾ।
ਰਵਿੰਦਰ ਬਿੱਲਾ ਜੀ, ਤੁਸੀਂ ਇੱਕ ਬਹੁਤ ਅੱਛੀ ਆਵਾਜ਼ ਦੇ ਮਾਲਕ ਵੀ ਹੋ, ਸਿੰਗਰ ਵੀ ਹੋ, ਸੋ ਵੱਡੇ ਵੱਡੇ ਸਿੰਗਰਾਂ ਦੇ ਵਿੱਚ ਤੁਹਾਡਾ ਨਾਮ ਹੈ ਤੇ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਜੋ ਸ਼ੀਤਲਾ ਮਾਤਾ ਦੇ ਮੰਦਿਰ ਦੇ ਵਿੱਚ ਇੱਥੇ ਜੋ ਮਾਤਾ ਦਾ ਗੁਣਗਾਨ ਵੀ ਹੋ ਰਿਹਾ, ਸੋ ਤੁਸੀਂ ਗੁਣਗਾਨ ਵੀ ਕੀਤਾ ਮਾਤਾ ਦਾ ਤੇ ਇਹ ਜੋ ਸਦੀਆਂ ਤੋਂ ਮਾਤਾ ਦਾ ਮੇਲਾ ਭਰਦਾ ਆ ਰਿਹਾ ਹੈ, ਸ਼ਾਇਦ ਤੁਹਾਡੀ ਵੀ ਨੌਲੇਜ 'ਚ ਹੋਵੇ ਤੇ ਬਚਪਨ ਤੋਂ ਹੀ ਤੁਸੀਂ ਸ਼ਾਇਦ ਆਉਂਦੇ ਵੀ ਹੋਵੋਗੇ ਇੱਥੇ। ਸੋ ਕੀ ਕਹੋਗੇ ਅੱਜ ਇਸ ਮੇਲੇ ਬਾਰੇ?
ਸਭ ਤੋਂ ਪਹਿਲਾਂ ਤਾਂ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡੇ ਕੁਰਾਲੀ ਇਲਾਕੇ ਵਾਲਿਆਂ ਨੂੰ। ਇਹ DHIMAN CHANNEL ਵੱਲੋਂ ਅਸੀਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਮਾਤਾ ਸੀਤਲਾ ਮਾਤਾ ਦਾ ਮੇਲਾ ਜੋ ਹਰ ਸਾਲ ਕੁਰਾਲੀ ਸ਼ਹਿਰ ਦੇ ਵਿੱਚ ਭਰਾਇਆ ਜਾਂਦਾ ਹੈ, ਭਰਿਆ ਜਾਂਦਾ, ਸੰਗਤ ਬੜੀ ਹੁੰਮ ਹੁਮਾ ਕੇ ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਜੀ
ਸਾਨੂੰ ਵੀ ਖੁਸ਼ੀ ਹੁੰਦੀ ਹੈ, ਅਸੀਂ ਚਾਹੇ ਰੋਪੜ ਰਹੀਏ, ਚਾਹੇ ਅਮਰੀਕਾ, ਕੈਨੇਡਾ ਕਿਤੇ ਵੀ ਰਹੀਏ, ਸਾਨੂੰ ਯਾਦ ਹੁੰਦਾ ਵੀ ਅਸੀਂ ਉੱਥੇ ਹਾਜ਼ਰੀ ਲਵਾਉਣੀ ਆ।
ਜੀ
ਜਦੋਂ ਅਸੀਂ ਇੱਥੇ ਹਾਜ਼ਰੀ ਲਾਉਂਦੇ ਤਾਂ ਮਹਾਮਾਈ ਸਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਦੀ ਹੈ। ਮਾਂ ਸੀਤਲਾ ਮਾਤਾ, ਤੁਸੀਂ ਸੱਚੇ ਮਨ ਨਾਲ ਆਓ, ਤੁਹਾਡੀ ਮਾਂ ਮਨੋਕਾਮਨਾ ਪੂਰੀ ਕਰਦੀ। ਸਾਨੂੰ ਬਹੁਤ ਕੁਝ ਮਿਲਿਆ, ਸਾਨੂੰ ਪਰਿਵਾਰ ਬੜਾ ਵਧੀਆ ਮਿਲਿਆ, ਸਾਨੂੰ ਹਰੇਕ ਤਰ੍ਹਾਂ ਦਾ ਮਾਤਾ ਰਾਣੀ ਨੇ ਮੌਕਾ ਦਿੱਤਾ, ਹਰੇਕ ਜਗ੍ਹਾ ਜਾਣ ਦਾ ਮੌਕਾ ਦਿੱਤਾ, ਗਾਉਣ ਦਾ ਮੌਕਾ ਦਿੱਤਾ।
ਜੀ
ਇਹ ਤੋਂ ਉੱਪਰ ਮਾਤਾ ਰਾਣੀ ਕਿਆ ਦੇ ਸਕਦੀ ਹੈ? ਅਸੀਂ ਕਹਿੰਦੇ ਜਿੰਨੀ ਸੰਗਤ ਆਈ ਹੈ, ਮਹਾਮਾਈ ਸਭ ਦੀ ਮਨੋਕਾਮਨਾ ਪੂਰੀ ਕਰੇ ਔਰ ਐਦਾਂ ਹੀ ਹਾਜ਼ਰੀਆਂ ਲਵਾਉਂਦੇ ਰਹੋ। ਬਾਬਾ ਤੁਹਾਨੂੰ ਸਭ ਨੂੰ ਤੰਦਰੁਸਤ ਰੱਖੇ, ਐਦਾਂ ਹੀ ਮੇਲੇ ਭਰਦੇ ਰਹਿਣ ਔਰ ਅਸੀਂ ਹਾਜ਼ਰੀਆਂ ਲਵਾਉਂਦੇ ਰਹੀਏ ਜੀ।
ਜੀ। ਸੋ ਇੱਕ ਆਪਣੇ ਇੱਕ ਮੁਖੜਾ, ਮਤਲਬ ਕਿ ਛੋਟੀ ਜਿਹਾ ਭੇਟ ਦਾ ਕਿਸੇ ਦਾ ਵੀ ਸੁਣਾ ਦਿਓ ਦਰਸ਼ਕਾਂ ਨੂੰ।
ਹਾਂਜੀ, ਦੇਖੋ ਜੀ, ਅੰਦਰ ਹਾਜ਼ਰੀ ਲਵਾ ਕੇ ਆਏ ਆ ਜੀ।
ਜੀ
ਕਿਉਂ ਮੈਂ ਤਾਂ ਇੱਥੇ ਦਰਬਾਰ ਦੇ ਵਿੱਚ ਹਰ ਸਾਲ ਹਾਜ਼ਰੀ ਲਵਾਉਣਾ ਜੀ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਵੀ ਇਸ ਦਰਬਾਰ 'ਚ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਸਾਡੇ ਧੀਮਾਨ ਸਾਹਿਬ ਔਰ ਓਮਾ ਜੀ, ਜਿਨ੍ਹਾਂ ਦੀ ਬਦੌਲਤ ਸਾਨੂੰ ਹਰ ਸਾਲ ਇੱਥੇ ਹਾਜ਼ਰੀ ਲਾਉਣ ਦਾ ਮੌਕਾ ਮਿਲਦਾ ਜੀ।
ਬਿਲਕੁਲ ਜੀ।
ਔਰ ਹੁਣੇ ਹਾਜ਼ਰੀ ਲਾ ਕੇ ਆਏ ਜੀ, ਸਾਡਾ ਦਿਲ ਕਰਦਾ ਉਹ ਜਾਣਾ ਮੈਂ ਵੀ ਜਾਣਾ ਮਾਂ ਦੇ ਦਰ ਉੱਤੇ ਜਾਣਾ, ਰੱਜ ਰੱਜ ਅੰਬੇ ਦਾ ਦੀਦਾਰ ਜਾ ਕੇ ਪਾਉਣਾ। ਜਾਣਾ ਮੈਂ ਵੀ ਜਾਣਾ ਮਾਂ ਦੇ ਦਰ ਉੱਤੇ ਜਾਣਾ, ਰੱਜ ਰੱਜ ਅੰਬੇ ਦਾ ਦੀਦਾਰ ਜਾ ਕੇ ਪਾਉਣਾ। ਭੋਲੀ ਮਾਂ ਦੀ ਰੰਗਤ ਵਿੱਚ ਅੱਜ ਮੇਰਾ ਨੱਚਣੇ ਨੂੰ ਜੀ ਕਰਦਾ, ਭਗਤ ਧਿਆਨੂ ਵਾਂਗੂ ਮਾਂ ਦੇ ਦਰ ਨੱਚਣੇ ਨੂੰ ਜੀ ਕਰਦਾ, ਭਗਤ ਧਿਆਨੂ ਵਾਂਗੂ ਮਾਂ ਦੇ ਦਰ ਨੱਚਣੇ ਨੂੰ ਜੀ ਕਰਦਾ। ਅਸੀਂ ਤਾਂ ਦਰਬਾਰ 'ਚ ਹਾਜ਼ਰੀ ਲਵਾ ਕੇ ਆਏ ਹਾਂ, ਗਾ ਕੇ ਔਰ ਨੱਚ ਕੇ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਹਰ ਸਾਲ ਇਸੇ ਤਰ੍ਹਾਂ ਮੇਲੇ ਦੇ ਵਿੱਚ ਹਾਜ਼ਰੀ ਲਵਾਓ ਔਰ ਮਾਤਾ ਰਾਣੀ ਤੁਹਾਡੀ ਸਭ ਦੀ ਮਨੋਕਾਮਨਾ ਪੂਰੀ ਕਰੇ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ DHIMAN CHANNEL ਦਾ ਸਪੈਸ਼ਲ thanks ਜਿਨ੍ਹਾਂ ਨੇ ਸਾਨੂੰ ਤੁਹਾਡੇ ਸਾਹਮਣੇ ਰੂਬਰੂ ਕੀਤਾ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਜੈ ਮਾਤਾ ਦੀ, ਜੈਕਾਰਾ ਮਾਂ ਸੀਤਲਾ ਦੇਵੀ ਮਈਆ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਦੀ।
ਆਪਣਾ ਸ਼ੁਭ ਨਾਮ ਕੀ ਹੈ?
ਮੇਰਾ ਸ਼ੁਭ ਨਾਮ ਤਨੀਸ਼ਾ ਮੈਮੀ ਹੈ।
ਓਕੇ, ਕਿੱਥੋਂ ਆਏ ਤੁਸੀਂ?
ਅਸੀਂ ਕਾਠਗੜ੍ਹ ਸਾਈਡ ਤੋਂ ਆਏ ਨੇ।
ਓਕੇ, ਸੋ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਸ਼ੀਤਲਾ ਮਾਤਾ ਦੇ ਮੇਲੇ ਤੇ ਆਏ ਹੋ, ਤੁਸੀਂ ਹਰ ਸਾਲ ਆਉਂਦੇ ਰਹਿੰਦੇ ਇੱਥੇ?
ਹਾਂਜੀ, ਅਸੀਂ ਹਰ ਸਾਲ ਆਉਂਦੇ ਨੇ।
ਅੱਛਾ ਜੀ, ਤੇ ਇੱਥੇ ਆ ਕੇ ਮਨੋਕਾਮਨਾ ਵੀ ਮੰਗਦੇ ਆ?
ਹਾਂਜੀ। ਹਾਂਜੀ, ਮਨੋਕਾਮਨਾ ਮੰਗਦੇ ਵੀ ਆ ਤੇ ਮਾਤਾ ਜੀ ਸਾਡੀਆਂ ਪੂਰੀਆਂ ਵੀ ਕਰਦੇ ਨੇ ਮਨੋਕਾਮਨਾ।
ਜੀ।
ਹਾਂਜੀ।
ਸੋ ਸੇਵਾ ਵਗੈਰਾ ਵੀ ਕਰਦੇ ਆ ਇੱਥੇ ਆ ਕੇ?
ਜਿੰਨੀ ਹੋ ਸਕੇ ਅਸੀਂ ਆਪਣੀ ਸ਼ਰਧਾ ਨਾਲ ਪੂਰੀ ਸੇਵਾ ਕਰਦੇ ਹਾਂ।
ਜੀ।
ਹਾਂਜੀ।
ਸੋ ਇਸ ਤਰ੍ਹਾਂ ਹੀ ਸ਼ੀਤਲਾ ਮਾਤਾ ਤੁਹਾਡੇ ਤੇ ਮਿਹਰ ਬਣਾਈ ਰੱਖੇ। ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਦੀ।
ਤੁਸੀਂ ਇਹ ਭੇੜ ਵਿੱਚ ਹਾਜ਼ਰੀ ਲਵਾਤੀ, ਮਾਤਾ ਤੁਹਾਡੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਚੜ੍ਹਦੀਆਂ ਕਰੇ। ਤਾੜੀ ਦੀ ਮਾਤਾ ਪਾ ਗੂੰਜੇ ਆਵਾਜ਼, ਓ ਜੋਤਾਂ ਵਾਲੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ ਮੇ, ਜੋਤਾਂ ਵਾਲੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ ਮੇ, ਜੋਤਾਂ ਵਾਲੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ ਮੇ, ਜੋਤਾਂ ਵਾਲੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ ਮੇ, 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 ਜੋਤਾਂ ਵਾਲੀ ਮਾਂ, ਜੋਤਾਂ ਵਾਲੀ ਮਾਂ ਜੋਤ ਜਾਗ ਤੇਰੇ ਮੰਦਰ, ਜੋਤਾਂ ਵਾਲੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ ਮੇ। ਓਏ ਆਜਾ ਮੇਰੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ, ਓਏ ਆਜਾ ਮੇਰੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ ਮੇ। ਕਿਨੇ ਕਿਨੇ ਮਈਆ ਤੇਰਾ ਭਵਨ ਬਣਾਇਆ, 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 ਕਿਨੇ ਮਈਆ ਤੇਰਾ ਚਬਰ ਚੜਾਇਆ, ਕਿਨੇ ਕਿਨੇ ਮਈਆ ਤੇਰਾ ਚਬਰ ਚੜਾਇਆ, ਕਿਨੇ ਕਿਨੇ ਮਈਆ ਤੇਰਾ ਚਬਰ ਚੜਾਇਆ, ਕਿਨੇ ਕਿਨੇ ਮਈਆ ਤੇਰਾ ਚਬਰ ਚੜਾਇਆ। ਵਾਲੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ, ਜੋਤ ਜਾਗ ਰਹੀ ਤੇਰੇ ਮੰਦਰ, ਵਾਲੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ ਮੇ, ਵਾਲੀ ਮਾਂ ਜੋਤ ਜਾਗ ਰਹੀ ਤੇਰੇ ਮੰਦਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਸਕਾਨ ਹੈ।
ਇਹ ਕਿੱਥੋਂ ਆਏ ਤੁਸੀਂ?
ਸਿਆਣੇ ਤੋਂ।
ਅੱਜ ਤੁਸੀਂ ਇੱਥੇ ਆ ਕੇ ਸੇਵਾ ਕਰ ਰਹੇ ਹੋ ਬ੍ਰੈਡ ਪਕੌੜੇ ਦੀ?
ਹਾਂਜੀ।
ਹਰ ਸਾਲ ਆਉਂਦੇ ਹੋ?
ਹਾਂਜੀ।
ਸੇਵਾ ਅੱਗੇ ਵੀ ਕਰਦੇ ਹੋ?
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ?
ਕਿੰਨੇ ਸਾਲ ਹੋ ਗਏ?
ਹਾਂਜੀ?
15 ਕੁ ਸਾਲ ਹੋ ਗਏ।
15 ਸਾਲ ਹੋ ਗਏ ਸੇਵਾ ਵੀ ਕਰਦਿਆਂ ਨੂੰ। ਸੋ ਸ਼ੀਤਲਾ ਮਾਤਾ ਦੀ ਮਿਹਰ ਹੈ ਪੂਰੀ?
ਹਾਂਜੀ, ਪੂਰੀ ਮਿਹਰ ਆ।
ਜੀ, ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਦੀ।
ਸ਼ੁਭ ਨਾਮ ਜੀ?
ਮੇਰਾ ਨਾਮ ਹੈ ਜੀ ਵਨੀਤਾ ਮਹਿਤੋ।
ਜੀ, ਸ਼ੀਤਲਾ ਮਾਤਾ ਦੇ ਮੇਲੇ ਤੇ ਆਏ ਹੋ ਕੁਰਾਲੀ, ਸੋ ਕਿ ਆਪਾਂ ਕਿੱਥੋਂ ਆਏ ਆ?
ਜੀ ਅਸੀਂ ਬਲਾਚੌਰ।
ਬਲਾਚੌਰ।
ਹਾਂਜੀ, ਹਾਂਜੀ।
ਸੋ ਇੱਥੇ ਆ ਕੇ ਸੇਵਾ ਵੀ ਕਰਦੇ ਹੁੰਦੇ ਆ?
ਹਾਂਜੀ, ਹਾਂਜੀ, ਹਰ ਸਾਲ।
ਕਾਹਦੀ ਸੇਵਾ ਕਰਦੇ ਹੁੰਦੇ ਹੋ?
ਅਸੀਂ ਬਸ ਜੀ ਚਾਹ ਪਕੌੜੇ ਦਾ ਲੰਗਰ ਲਾਉਂਦੇ ਹਾਂ ਇੱਥੇ ਆ ਕੇ।
ਚਾਹ ਪਕੌੜਿਆਂ ਦਾ ਲੰਗਰ ਹਰ ਸਾਲ ਲਾਉਂਦੇ ਆ।
ਹਾਂਜੀ, ਹਾਂਜੀ।
ਸੋ ਬੜੀ ਮਿਹਰ ਹੈ ਸ਼ੀਤਲਾ ਮਾਤਾ ਦੀ।
ਹਾਂਜੀ, ਬਹੁਤ ਬੜੀ ਮਿਹਰ ਹੈ ਸਾਡੇ ਪਰਿਵਾਰ ਤੇ।
ਜੀ ਜੀ।
ਹਾਂਜੀ, ਹਾਂਜੀ।
ਕਿੰਨੇ ਸਾਲਾਂ ਤੋਂ ਆਉਂਦੇ ਆ?
ਤਕਰੀਬਨ ਹੋ ਗਏ ਸਾਨੂੰ 24-25 ਸਾਲ ਆਉਂਦਿਆਂ ਨੂੰ।
ਅੱਛਾ ਜੀ।
ਹਾਂਜੀ, ਹਾਂਜੀ।
ਵਾਹ ਜੀ ਵਾਹ, ਵਾਹ।
ਹਾਂਜੀ।
ਸੋ ਸ਼ਰਮਾ ਜੀ, ਬਹੁਤ ਵੱਡੀ ਸੇਵਾ ਤੁਹਾਡੀ ਇਹ।
ਮੇਰੇ ਦਾਦਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਹਰ ਸਾਲ ਤੁਸੀਂ ਇੱਥੇ ਆ ਕੇ ਇਹ ਪਕੌੜਿਆਂ ਦਾ ਲੰਗਰ ਲਾਉਂਦੇ ਹੋ, ਕੀ ਕਹਿਣਾ ਤੁਹਾਡਾ ਸ਼ੀਤਲਾ ਮਾਤਾ ਦੇ ਬਾਰੇ?
ਸ਼ੀਤਲਾ ਮਾਤਾ ਦਾ ਬਹੁਤ ਕੁਝ ਦਿੱਤਾ ਹੈ ਮਾਤਾ ਨੇ, ਪਰ ਪੂਰਾ ਮਾਲ ਭੇਜੀ ਜਾਂਦੀ ਹੈ, ਲੰਗਰ ਲਾਈ ਜਾਈਦਾ।
ਜੀ।
ਕਿਰਪਾ ਮਾਲਕ ਦੀ ਹੈ, ਕਿਸੇ ਚੀਜ਼ ਦੀ ਘਾਟ ਨਹੀਂ ਹੈ, ਪੂਰੀ ਮਹਾਮਾਈ ਦੀ ਕਿਰਪਾ।
ਹਾਂ, ਲੰਗਰ। ਸੋ ਸ਼ਰਮਾ ਸਾਊਂਡ ਦਾ ਨਾਂ ਹੀ ਬਹੁਤ ਵੱਡਾ ਹੈ। ਸੋ ਤੁਹਾਡੇ ਤੇ ਮਿਹਰ ਵੀ ਬਹੁਤ ਹੈ।
ਮਹਾਮਾਈ ਦੀ ਕਿਰਪਾ, ਸ਼ਰਮਾ ਸਾਊਂਡ ਦਾ ਨੰਬਰ 1 ਆ।
ਜੀ।
ਮਹਾਮਾਈ ਦੀ ਮਿਹਰ ਆ ਪੂਰੀ, ਹਰ ਕੰਮ 'ਚ ਪੂਰੀ ਮਿਹਰ ਆ।
ਜੀ।
ਹਾਂਜੀ।
ਕਿਆ ਬਾਤ ਹੈ। ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਕੀ।
ਤੁਸੀਂ ਕੁਰਾਲੀ ਦੇ ਵਿੱਚ ਆਏ ਹੋ, ਕਿੱਥੋਂ ਆਏ, ਕਿੱਥੋਂ ਆ?
ਬਲਾਚੌਰ ਤੋਂ।
ਬਲਾਚੌਰ ਤੋਂ। ਸੋ ਬਲਾਚੌਰ ਤੋਂ ਆ ਕੇ ਤੁਸੀਂ ਕੁਰਾਲੀ ਦੇ ਵਿੱਚ ਸ਼ੀਤਲਾ ਮਾਤਾ ਦੇ ਮੇਲੇ ਤੇ ਸੇਵਾ ਵੀ ਬਹੁਤ ਕਰਦੇ ਹੋ, ਬ੍ਰੈਡ ਪਕੌੜਿਆਂ ਦਾ ਇਹ ਲੰਗਰ ਵੀ ਲਗਾਉਂਦੇ ਹੋ, ਬੜੀ ਸ਼ਰਧਾ ਭਾਵਨਾ ਰੱਖਦੇ ਹੋ। ਕਿੰਨੇ ਕੁ ਸਾਲਾਂ ਤੋਂ ਆਉਂਦੇ ਹੋ?
ਹੋ ਗਏ 20-25 ਸਾਲ। ਹਾਂਜੀ।
20-25 ਸਾਲ ਤੋਂ?
ਹਾਂਜੀ।
ਲਗਾਤਾਰ ਆ ਰਹੇ ਹੋ?
ਹਾਂਜੀ।
ਕੋਈ ਮਿਸ ਤਾਂ ਨਹੀਂ ਕਰਦੇ ਵਿੱਚ ਨੂੰ?
ਨਹੀਂ ਨਹੀਂ, ਹਰੇਕ ਸਾਲ ਆਉਂਦੇ ਆ।
ਜੀ। ਸੋ ਮਹਾਮਾਈ ਮਨੋਕਾਮਨਾ ਪੂਰੀਆਂ ਕਰਦੀ ਹੈ?
ਹਾਂਜੀ, ਕਿਰਪਾ ਹੈ ਉਹਨਾਂ ਦੀ।
ਉਹਨਾਂ ਦੀ ਕਿਰਪਾ ਹੈ।
ਹਾਂਜੀ।
ਜੀ, ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ।
ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਦੀ।
ਤੁਸੀਂ ਹਰ ਸਾਲ ਇੱਥੇ ਕੁਰਾਲੀ ਦੇ ਵਿੱਚ ਆਉਂਦੇ ਹੋ?
ਹਾਂਜੀ, ਹਰ ਅਸੀਂ ਸਿਆਣੇ ਤੋਂ ਆਉਂਦੇ, ਬਲਾਚੌਰ ਸਿਆਣਾ।
ਕਿੱਥੋਂ ਆ ਰਹੇ ਹੋ? ਅੱਛਾ ਜੀ।
ਹਾਂਜੀ।
ਕਿੰਨੀ ਦੇਰ ਹੋ ਗਈ?
ਸਾਨੂੰ ਜਾਣੀ ਕਿ ਪਹਿਲਾਂ ਤਾਂ ਘਰ ਦੇ ਇੱਥੇ ਹੀ ਆਉਂਦੇ ਆ ਮਾਤਾ ਦੇ ਮੰਦਰ।
ਅੱਛਾ ਜੀ।
ਹਾਂਜੀ।
ਤੇ ਲੰਗਰ ਵੀ ਲਾਉਂਦੇ ਹੋ ਉੱਥੇ?
ਹਾਂਜੀ, ਹਰ ਸਾਲ ਲੰਗਰ ਲਗਾਉਂਦੇ।
ਹਰ ਸਾਲ ਲੰਗਰ ਵੀ ਲਗਾਉਂਦੇ ਹੋ।
ਹਾਂਜੀ।
ਸੋ ਮਹਾਮਾਈ ਬਾਰੇ ਕੀ ਕਹੋਗੇ, ਸ਼ੀਤਲਾ ਮਾਤਾ ਬਾਰੇ?
ਮਹਾਮਾਈ ਦੀ ਬਹੁਤ ਕਿਰਪਾ ਸਾਡੇ ਪਰਿਵਾਰ ਤੇ।
ਜੀ।
ਹਾਂਜੀ, ਕਿਸੇ ਚੀਜ਼ ਦੀ ਥੋੜ ਨਹੀਂ।
ਓਕੇ।
ਹਾਂਜੀ।
ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਦੀ।
ਸੋ ਤੁਸੀਂ ਕੀ ਕਹੋਗੇ, ਮਤਲਬ ਕਿ ਸ਼ੀਤਲਾ ਮਾਤਾ ਦੇ ਮੇਲੇ ਤੇ ਤੁਸੀਂ ਵੀ ਹਰ ਸਾਲ ਆਉਂਦੇ ਹੋ?
ਹਾਂਜੀ, ਹਾਂਜੀ, ਹਰ ਸਾਲ ਆਉਂਦੇ ਆ ਜੀ।
ਜੀ।
ਹਾਂਜੀ।
ਸੋ ਮਨੋਕਾਮਨਾ ਪੂਰੀਆਂ ਹੁੰਦੀਆਂ?
ਹਾਂਜੀ, ਹਾਂਜੀ, ਮਨੋਕਾਮਨਾ ਪੂਰੀ ਹੁੰਦੀ ਹੈ ਜੀ।
ਜੀ। ਸੋ ਅੱਜ ਤੱਕ ਜੋ ਮੰਗਿਆ ਉਹ ਮਿਲਿਆ?
ਹਾਂਜੀ, ਹਾਂਜੀ, ਮਿਲਿਆ ਜੀ ਮਾਤਾ ਦੀ ਕਿਰਪਾ ਨਾਲ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਸ਼ੀਤਲਾ ਮਾਤਾ ਦੀ ਬੜੀ ਮਿਹਰ ਹੈ।
ਹਾਂਜੀ, ਹਾਂਜੀ, ਮਿਹਰ ਹੈ ਸ਼ੀਤਲਾ ਮਾਤਾ ਦੀ।
ਜੀ।
ਹਾਂਜੀ।
ਜੈ ਮਾਤਾ ਦੀ।
ਜੈ ਮਾਤਾ ਦੀ।